ਬੜੀ ਖੁਸ਼ੀ ਤੇ ਪ੍ਰਾਊਡ ਵਾਲਾ ਦਿਨ ਹੈ। ਅੱਜ ਮੇਰੇ ਘਰੇ ਸਾਡਾ ਕਿਸਾਨੀ ਯੋਧਾ ਬਾਈ ਨਵਦੀਪ ਜਲਬੇੜਾ ਵਾਟਰ ਕੈਨਨ ਪਹੁੰਚਿਆ। ਬਾਈ, thank you ਘਰੇ ਆਉਣ ਦੇ ਲਈ।
Thank you ਦਾ ਬਾਬਾ ਜੀ। ਦੇਖੋ, ਤੁਹਾਡੇ ਦਰਸ਼ਨ ਕਰਨ ਆਏ ਆ, ਹੈਨਾ, ਅੰਦਰ ਸੀਗੇ ਤੇ ਜਿਹੜੇ ਦੇਖੋ ਜਿਹੜਾ ਔਖੀਆਂ ਨੇ, ਹੈਨਾ, ਜਦੋਂ ਬਾਹਰ ਆ ਕੇ ਪਤਾ ਲੱਗਿਆ ਵੀ ਹੈਨਾ ਰੇਸ਼ਮ ਬਾਈ ਨੇ, ਰੇਸ਼ਮ ਅਨਮੋਲ ਬਾਈ ਨੇ ਇੰਨਾ ਸਾਥ ਦਿੱਤਾ। ਜਦੋਂ ਅਹ, ਅਹ, ਮੰਮੀ ਡੈਡੀ ਵੀ ਦੱਸਦੇ ਸੀਗੇ, ਹੈਨਾ, ਵੀ ਬਾਈ ਘਰੇ ਆਉਂਦਾ ਸੀਗਾ ਤੇ ਖੇਤਾਂ ਦੇ ਅੰਦਰ ਇੰਨਾ ਸਾਥ ਦੇਣਾ, ਹੈਨਾ, ਤੇ ਸਰਕਾਰਾਂ ਤੋਂ ਨਾ ਡਰ ਕੇ, ਹੈਨਾ, ਵੀ ਪੂਰਾ ਖੁੱਲ੍ਹ ਕੇ ਖੇਤੀ ਪਿੱਛੇ, ਚਾਹੇ ਆਹ ਅੰਦੋਲਨ ਹੋ ਗਿਆ, ਚਾਹੇ ਤੋਂ ਪਿਛਲਾ ਅੰਦੋਲਨ ਸੀਗਾ, ਤੇ ਦੇਣਾ ਤਾਂ ਬਾਬਾ ਜੀ ਕਿਸਾਨੀ ਕੌਮ ਤੁਹਾਡਾ ਨਹੀਂ ਦੇ ਸਕਦੀ, ਹੈ ਨਾ, ਵੀ ਤੁ- ਜਿੰਨੀ ਤੁਸੀਂ ਸਾਨੂੰ ਬਾਹਰ ਕਢਾਉਣ ਦੀ ਸਪੋਰਟ ਕੀਤੀ ਆ, ਜਿੰਨੀ ਸੰਗਤ ਨੇ ਕੀਤੀ ਆ, ਤੁਸੀਂ ਰਲ ਮਿਲ ਕੇ ਕੀਤੀ ਆ, ਤੁਹਾਡਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਆ ਤੇ ਉਮੀਦ ਕਰਦੇ ਆ ਬਾਬਾ ਜੀ ਐਵੇਂ ਹੀ ਵੱਧ ਚੜ੍ਹ ਕੇ ਤੁਸੀਂ ਹਮੇਸ਼ਾ ਆਪਣੀ ਕਿਸਾਨੀ ਲਈ, ਆਪਣੀ ਖੇਤੀ ਲਈ, ਬਾਬੇ ਨਾਨਕ ਦੀ ਖੇਤੀ ਲਈ ਅੱਗੇ ਆਉਂਦੇ ਰਹੋਗੇ ਤੇ ਸੇਵਾ ਕਰਦੇ ਰਹੋਗੇ।
Thank you ਬਾਈ। ਇੱਕ ਵਾਰੀ ਅਹ, ਜੋਤ ਸਾਰਿਆਂ ਦੇ ਕੈਮਰਾ ਮਾਰ ਦਿਓ, ਬਾਈ ਹੁਣੀ ਵੀ ਨਾਲ ਜੇਲ੍ਹ ਕੱਟ ਕੇ ਆਏ ਆ।